ਅੱਜ ਗੁਰਦਾਸਪੁਰ ਪੁਲਿਸ ਵੱਲੋਂ ਧਾਰੀਵਾਲ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਛੱਬੀ ਜਨਵਰੀ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਜਿਹੜਾ ਹੈ ਕੱਢਿਆ ਜਾ ਰਿਹਾ ਹੈ। ਅਸੀਂ ਡੀਐਸਪੀ ਸਾਹਿਬ ਤੇ ਐਸਪੀ ਸਾਹਿਬ ਐਂਡ ਸਾਰੇ ਐਸਐਚਓ, ਜੀਓਸ, ਉਹ ਸਾਰੀ ਹੀ ਫੋਰਸ ਨੂੰ ਨਾਲ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਕੀਤੀ ਹੈ, ਫੁੱਟ ਪੈਟਰੋਲਿੰਗ ਕੀਤੀ ਹੈ। ਬੇਸਿਕਲੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਨੂੰ ਅਹ, ਰੋਕਣ ਦੇ ਲਈ ਤੇ ਜਿਹੜੇ ਲੋਕੀ ਹੈ ਉਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਕੌਨਫੀਡੈਂਸ ਜਨਰੇਟ ਕਰਨ ਦੇ ਲਈ ਫਲੈਗ ਮਾਰਚ ਕੀਤਾ ਜਾ ਰਿਹਾ ਹੈ।
ਛੱਬੀ ਜਨਵਰੀ ਆ ਰਹੀ ਹੈ, ਕੋਈ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ?
ਨਾਕੇਬੰਦੀ ਸਾਰੇ ਸ਼ਹਿਰ ਦੇ ਆਊਟਰ ਪੈਰੀਫੇਰੀ ਤੇ ਨਾਕੇਬੰਦੀ ਕੀਤੀ ਹੈ। ਸਿਟੀ ਸੀਲਿੰਗ ਪਲਾਨ ਜਿਹੜਾ ਉਹ ਐਕਟੀਵੇਟ ਕੀਤਾ ਗਿਆ ਹੈ। ਅ, ਅੱਠ ਨਾਕੇ ਜਿਹੜੇ ਸ਼ਹਿਰ ਦੇ ਵਿੱਚ ਵੀ ਲਾਏ ਗਏ ਹਨ। ਅ, ਜਿਹੜੀ ਬਟਾਲਾ ਤੋਂ ਸੜਕ ਆ ਰਹੀ ਹੈ, ਉਹਨੂੰ ਵੀ ਕਵਰ ਕੀਤਾ ਗਿਆ ਹੈ। ਤੇ ਜਿਹੜੇ ਬਾਰਡਰ ਦੇ ਏਰੀਆ ਹੈਗੇ ਆ, ਉੱਥੇ ਵੀ ਅ, ਪੁਲਿਸ ਵੱਲੋਂ ਨਾਕੇ ਤੇ ਪੈਟਰੋਲਿੰਗ ਕੀਤੀ ਜਾ ਰਹੀ ਹੈ, ਬਾਰਡਰ ਪੈਟਰੋਲਿੰਗ।
ਸ਼ਹਿਰ ਵਾਸੀ ਕੀ ਅਪੀਲ ਕਰਨਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਉਹ ਛੱਬੀ ਜਨਵਰੀ ਜਿਹੜਾ ਆਪਣਾ ਰਾਸ਼ਟਰੀ ਤਿਉਹਾਰ ਹੈ, ਉਹਨੂੰ ਬੜੇ ਅ, ਬੜ੍ਹ ਚੜ੍ਹ ਕੇ ਉਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਪਰੇਡ ਦੇ ਵਿੱਚ ਭਾਗ ਲੈਣ। ਉਹ ਅ, ਜਿਹੜਾ ਹੈ ਪ੍ਰੋਗਰਾਮ ਪੂਰਾ ਦੇਖ ਸਕਦੇ ਆ ਤੇ ਪੁਲਿਸ ਵੱਲੋਂ ਪੂਰੀ ਆਪਣੀ ਅ, ਤਿਆਰੀ ਕੀਤੀ ਗਈ ਹੈ। ਕੋਈ ਵੀ ਇਨਫੋਰਮੇਸ਼ਨ ਪੁਲਿਸ ਨੂੰ ਦੇਣਾ ਚਾਹੁੰਦੇ ਹਨ, ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹਨ, ਤਾਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਦੱਸ ਸਕਦੇ ਹਨ। Thank you.
ਛੱਬੀ ਜਨਵਰੀ ਕਿਹੜੀ ਕਿਹੜੀ ਜਗ੍ਹਾ ਨਾਕੇਬੰਦੀ ਕੀਤੀ ਗਈ ਧਾਰੀਵਾਲ?
ਧਾਰੀਵਾਲ ਜਿਹੜਾ ਬਟਾਲਾ ਰੋਡ ਹੈ ਉਹ ਔਰ ਜਿਹੜਾ ਤੀਜਾ ਨਗਰ ਹੈ, ਉੱਥੇ ਵੀ ਕੀਤਾ ਗਿਆ। ਅੱਗੇ ਜਦੋਂ ਅਹ, ਗੁਰਦਾਸਪੁਰ ਸਿਟੀ ਦੇ ਵਿੱਚ ਐਂਟਰ ਕਰਦੇ ਆ ਤਾਂ ਬੱਬਰੀ ਨਾਕਾ ਜਿਹੜਾ ਉਹ ਵੀ ਲਾਇਆ ਗਿਆ। Thank you.